ਸਭ ਤੋਂ ਤਗੜਾ ਮੁਕਾਬਲਾ ਤੇ ਸਭ ਤੋਂ ਵੱਡਾ ਮੁਕਾਬਲਾ ਇਸ ਪਿੰਡ ਵਿੱਚ ਹੋਇਆ। ਔਰ ਦੱਸ ਦਈਏ ਕਿ ਇਸ ਪਿੰਡ ਦੇ ਲੋਕ America, German, England, Italy, Spain ਤੋਂ ਆ ਗਏ ਇਸ ਮੁਕਾਬਲੇ ਵਿੱਚ ਹਿੱਸਾ ਲੈਣ ਵਾਸਤੇ। ਔਰ ਯਾਦ ਕਰਵਾ ਦਈਏ ਕਿ ਇਸ ਪਿੰਡ ਦੇ ਵਿੱਚ, ਇਹਨਾਂ ਇੱਕ ਦੋ ਪਿੰਡਾਂ ਦੇ ਵਿੱਚ ਉਹ ਲੋਕ ਨੇ ਜੋ 50-50 ਲੋਕ ਦੁਨੀਆ ਦੇ ਹਰ ਦੇਸ਼ ਵਿੱਚ ਬੈਠੇ ਨੇ। 50-50 ਬੰਦੇ ਇੱਕ ਇੱਕ ਪਿੰਡ ਦੇ ਦੁਨੀਆ ਦੇ ਹਰ ਦੇਸ਼ ਵਿੱਚ ਬੈਠੇ ਨੇ। ਕੋਈ ਇਹੋ ਜਿਹਾ ਦੁਨੀਆ ਦਾ ਦੇਸ਼ ਨਹੀਂ ਜਿੱਥੇ ਐਸ ਪਿੰਡਾਂ ਦੇ ਲੋਕ ਨਹੀਂ ਰਹਿੰਦੇ। ਦੱਸ ਦਈਏ ਕਿ ਇਹ ਸਿਰਫ ਦੋ ਤਿੰਨ ਪਿੰਡ ਹੈ ਔਰ ਦੋਵਾਂ ਤਿੰਨਾਂ ਪਿੰਡਾਂ ਦੇ ਲੋਕ ਅਮੀਰ ਵੀ ਇੰਨੇ ਜ਼ਿਆਦਾ ਕੋਈ ਹਿਸਾਬ ਨਹੀਂ, ਮਿਹਨਤੀ ਬਹੁਤ ਜ਼ਿਆਦਾ ਨੇ। ਔਰ ਪਿੰਡ ਕਿਹੜਾ, ਇਹਦੇ ਬਾਰੇ ਵੀ ਦੱਸ ਦਈਏ ਔਰ ਮੁਕਾਬਲਾ ਜਿਹੜਾ ਉਹ ਕਦੋਂ ਹੋਇਆ। ਦੱਸ ਦਈਏ ਕਿ ਜਦੋਂ ਇਲੈਕਸ਼ਨ ਹੋਈ ਆ, ਜਦੋਂ ਸਰਕਾਰ ਬਦਲੀ ਆ, ਜਦੋਂ ਮੁੱਖ ਮੰਤਰੀ ਸਾਹਿਬ ਨਵੀਂ ਸਰਕਾਰ ਦੇ ਆਏ ਆ, ਤਾਂ ਦੋਵਾਂ ਪਾਰਟੀਆਂ ਦੇ ਲੋਕ ਅਮਰੀਕਾ, ਕੈਨੇਡਾ ਤੋਂ ਪਹੁੰਚ ਗਏ। ਹਰ ਕੋਈ ਕਹਿੰਦਾ ਕਿ ਮੇਰੀ ਸਰਕਾਰ ਜਿਹੜੀ ਆ ਉਹ ਬਣਨੀ ਚਾਹੀਦੀ ਆ, ਮੇਰਾ ਬੰਦਾ ਜਿੱਤਣਾ ਚਾਹੀਦਾ। ਤਾਂ ਫੇਰ ਦੱਸ ਦਈਏ ਕਿ ਇਹਨਾਂ ਪਿੰਡਾਂ ਨੇ ਜ਼ੋਰ ਲਗਾ ਦਿੱਤਾ, ਤਾਂ ਇੱਕ ਪਾਰਟੀ ਦੀ ਸਰਕਾਰ ਜਿੱਤ ਗਈ, ਤਾਂ ਇੱਕ ਪਾਰਟੀ ਦਾ ਐਮਐਲਏ ਜਿੱਤ ਗਿਆ। ਦੋਨਾਂ ਦਾ ਜੋ ਆਪਸ ਵਿੱਚ ਹੈ ਜੋੜ ਨਹੀਂ ਬਣਿਆ। ਇੱਕ ਐਮਐਲਏ ਜਿੱਤ ਗਿਆ ਤਾਂ ਇੱਕ ਦੀ ਸਰਕਾਰ ਜਿੱਤ ਗਈ। ਤਾਂ ਇਹਨਾਂ ਲੋਕਾਂ ਨੂੰ ਕੀ ਹਾਸਲ ਹੋਇਆ ਜੋ 2-2 ਲੱਖ ਦੀਆਂ, 1.5-1.5 ਲੱਖ ਦੀਆਂ ਟਿਕਟਾਂ ਖਰਚ ਕੇ ਆਏ ਸੀ? ਆਏ ਕਿਉਂ ਸੀ? ਕਿ ਸਾਡੇ ਪਿੰਡਾਂ ਦਾ ਸੁਧਾਰ ਹੋਣਾ ਚਾਹੀਦਾ, ਸਾਡੇ ਪਿੰਡਾਂ ਦੀਆਂ ਸੜਕਾਂ ਬਣਨੀਆਂ ਚਾਹੀਦੀਆਂ। ਤਾਂ ਹੁਣ ਤੁਸੀਂ ਆਪ ਹੀ ਵੇਖ ਲਓ ਹਾਲਾਤ, ਆਹ ਹਾਲ ਨੇ ਇਹਨਾਂ ਦੀਆਂ ਸੜਕਾਂ ਦੇ। ਆਹ ਇਹਨਾਂ ਨੇ ਪੈਸਾ ਖਰਚ ਕੇ ਸੁੱਖ ਲਿਆ। ਆਹ ਵੇਖੋ, ਅਸੀਂ 3 ਸਾਲ ਪਹਿਲਾਂ ਵੀ ਇਸ ਪਿੰਡ ਵਿੱਚ ਆਏ ਸੀ ਤਾਂ ਇਹ ਖੱਡੇ ਇਸੇ ਤਰ੍ਹਾਂ ਸੀ, ਤਾਂ ਹੁਣ ਇਸ ਤੋਂ ਡਬਲ ਹੋ ਗਏ ਆ। ਆਹ ਤਸਵੀਰਾਂ ਵੇਖੋ, ਇਹ ਸ਼ਾਲੇ ਦੇ ਕੋਲ ਦੀਆਂ ਤਸਵੀਰਾਂ ਨੇ, ਨਵਾਂ ਪਿੰਡ ਬਹਾਦਰ ਨੌਸ਼ਹਿਰੇ ਦੀਆਂ ਤਸਵੀਰਾਂ ਨੇ। ਔਰ ਦੱਸ ਦਈਏ ਕਿ ਜੇ ਗੱਲ ਝੂਠ ਹੈ ਤਾਂ ਅਸੀਂ ਗੁਨਾਹਗਾਰ ਹੋਵਾਂਗੇ ਕਿ ਅਸੀਂ ਇਹ ਗੱਲ ਝੂਠ ਬੋਲ ਰਹੇ ਹਾਂ। ਇਹਨਾਂ ਪਿੰਡਾਂ ਦੇ ਲੋਕਾਂ ਨੇ ਜਿੰਦ ਜਾਨ ਲਗਾ ਦਿੱਤੀ। ਇਹਨਾਂ ਪਿੰਡਾਂ ਦੇ ਲੋਕਾਂ ਨੇ ਅਮਰੀਕਾ, ਕੈਨੇਡਾ ਵਿੱਚੋਂ ਆਉਣ ਤੋਂ ਕੋਈ ਕਸਰ ਨਹੀਂ ਛੱਡੀ। ਆਪਣਾ ਪੈਸਾ ਖਰਚ ਕੇ ਪਹੁੰਚੇ ਕਿ ਵਿਕਾਸ ਕਰਾਉਣਾ ਹੈ, ਅਸੀਂ ਸਰਕਾਰ ਚੁਣਨੀ ਹੈ, ਅਸੀਂ ਆਪਣੇ ਐਮਐਲਏ ਬਣਾਉਣੇ ਆ, ਅਸੀਂ ਆਪਣਾ ਮੁੱਖ ਮੰਤਰੀ ਬਣਾਉਣਾ ਹੈ। ਤਾਂ ਬਣ ਕੀ ਗਿਆ? ਇੱਕ ਦਾ ਤਾਂ ਐਮਐਲਏ ਬਣ ਗਿਆ, ਤਾਂ ਇੱਕ ਦੀ ਸਰਕਾਰ ਬਣ ਗਈ। ਤਾਂ ਇਹਨਾਂ ਲੋਕਾਂ ਨੂੰ ਕੀ ਹਾਸਲ ਹੋਇਆ? ਬਸ ਇਹ ਦੱਸ ਦਿਓ ਸਾਨੂੰ ਤੁਸੀਂ ਕਿ ਇਹਨਾਂ ਲੋਕਾਂ ਨੂੰ ਕੀ ਮਿਲ ਰਿਹਾ। ਨਾ ਤਾਂ ਇੱਥੇ ਕਿਸੇ ਨੇ ਸੜਕ ਬਣਾਈ ਤੇ ਨਾ ਪੈਚ ਵਰਕ ਹੀ ਕਰਿਆ। ਉਹ ਪੈਚ ਵਰਕ ਹੀ ਕਰ ਦਿੰਦੇ, ਇਹਨਾਂ ਲੋਕਾਂ ਦਾ ਮੁੱਲ ਮੋੜ ਦਿੰਦੇ। ਔਰ ਇਹਨਾਂ ਲੋਕਾਂ ਨੂੰ ਬੇਨਤੀ ਹੈ ਕਿ ਗਾਂਹ ਵਾਸਤੇ ਤੁਸੀਂ ਇਹਨਾਂ ਵਾਸਤੇ ਲੱਖ ਲੱਖ ਰੁਪਇਆ ਨਾ ਖਰਚ ਕੇ ਆਇਆ ਕਰੋ। ਤੁਸੀਂ ਲੱਖ ਲੱਖ ਰੁਪਇਆ ਇਕੱਠਾ ਕਰਕੇ ਆਪਣੀ ਸੜਕ ਦਾ ਪੈਚ ਵਰਕ ਆਪ ਕਰ ਲਿਆ ਕਰੋ। ਉਹ ਸਿਆਣੇ ਬਣ ਜਾਓ, ਉਹ ਸਮਝਦਾਰ ਬਣ ਜਾਓ। ਇਹਨਾਂ ਵਾਸਤੇ ਤੁਸੀਂ ਟਾਈਮ ਭੰਨ ਕੇ ਨਾ ਆਓ। ਇਹਨਾਂ ਨੇ ਤੁਹਾਨੂੰ ਕੁਝ ਨਹੀਂ ਦੇਣਾ, ਨਾ ਤੁਹਾਡੇ ਨੁਕਸਾਨ ਹੀ ਕਰਨੇ ਆ। ਔਰ ਇਹਨਾਂ ਪਿੰਡਾਂ ਦੇ ਅਸੀਂ ਪਹਿਲਾਂ ਹੀ ਦੱਸ ਦਿੱਤਾ ਕਿ ਇਹ ਨਵਾਂ ਪਿੰਡ ਬਹਾਦਰ, ਇਹ ਨੌਸ਼ਹਿਰਾ, ਇਹ ਸ਼ਾਲਿਆਂ ਦੇ ਕੋਲ ਪੈਂਦਾ, ਜ਼ਿਲ੍ਹਾ ਗੁਰਦਾਸਪੁਰ, ਮੁਕੇਰੀਆਂ ਰੋਡ ਦੇ ਉੱਤੇ। ਔਰ ਜ਼ਿਲ੍ਹਾ ਗੁਰਦਾਸਪੁਰ ਦੇ ਆ ਪਿੰਡ, ਦੱਸਦੇ ਆ ਕਿ ਹਰ ਘਰ ਦਾ ਇੱਕ ਇੱਕ ਦੋ ਦੋ ਜੀ America, Canada, German, Japan, Italy, Spain ਤੇ ਅਰਬ ਦੇਸ਼ਾਂ ਵਿੱਚ ਤੇ ਦਿੱਲੀ ਵੀ ਅੱਧੀ ਘੇਰੀ ਹੋਈ ਆ ਜਿੱਥੇ ਬੈਠੇ ਨੇ। ਬਹੁਤ ਜ਼ਿਆਦਾ ਮਿਹਨਤੀ ਲੋਕ ਨੇ ਇਹਨਾਂ ਪਿੰਡਾਂ ਦੇ। ਔਰ ਇਹਨਾਂ ਲੋਕਾਂ ਨੂੰ ਕੀ ਹਾਸਲ ਹੋਇਆ ਆਪਣੀਆਂ ਟਿਕਟਾਂ ਖਰਚ ਕੇ ਆਉਣ ਦਾ? ਕੀ ਹਾਸਲ ਹੋਇਆ ਆਪਣਾ ਧਨ ਫਜ਼ੂਲ ਖਰਚੀ ਕਰਕੇ? ਔਰ ਇਹਨਾਂ ਨੂੰ ਮਿਲਿਆ ਕੀ, ਹਾਸਲ ਕੀ ਹੋਇਆ? ਕੀ ਇਹਨਾਂ ਦੀ ਸੜਕ ਬਣ ਗਈ, ਪੈਚ ਵਰਕ ਹੋ ਗਿਆ? ਕੀ ਇਹਨਾਂ ਦੀ ਸੜਕ ਦਾ ਪੈਚ ਵਰਕ ਫਿਰ ਹੋ ਜਾਵੇਗਾ? ਤੁਸੀਂ ਆਸ ਕਰਦੇ ਹੋ? ਕਮੈਂਟ ਜ਼ਰੂਰ ਕਰੋ ਔਰ ਸ਼ੇਅਰ ਜ਼ਰੂਰ ਕਰ ਦਿਓ।